ਤੇ ਪੰਜਾਬ ਭਾਜਪਾ ਵਿਚਾਲੇ ਸਭ ਕੁਝ ਠੀਕ ਠਾਕ ਨਹੀਂ ਹੈ। ਜੀ ਹਾਂ, ਪੰਜਾਬ ਭਾਜਪਾ ਦੇ ਆਗੂ ਆਪਸ ਵਿੱਚ ਭਿੜੇ ਨੇ, ਇੱਕ ਦੂਜੇ ਨੂੰ ਗੰਦੀਆਂ ਗਾਲਾਂ ਕੱਢੀਆਂ ਨੇ ਅਤੇ ਟੇਬਲ ਕੁਰਸੀਆਂ ਤੱਕ ਇੱਕ ਦੂਜੇ ਦੇ ਚੱਕ ਚੱਕ ਕੇ ਮਾਰੇ ਨੇ। ਜੀ ਹਾਂ, ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਭਾਜਪਾ ਵਿੱਚ ਕਿਸ ਤਰ੍ਹਾਂ ਆਗੂ ਆਪਸ ਵਿੱਚ ਲੜਦੇ ਹੋਏ ਨਜ਼ਰ ਆ ਰਹੇ ਨੇ। ਆਗੂਆਂ ਵਿਚਾਲੇ ਪਹਿਲਾਂ ਬਹਿਸ ਵਿਸਾਈ ਹੋਈ, ਫਿਰ ਉਸ ਤੋਂ ਬਾਅਦ ਇੱਕ ਦੂਜੇ ਨੂੰ ਗੰਦੀਆਂ ਗਾਲਾਂ ਤੱਕ ਕੱਢਣ ਲੱਗੇ, ਜਿਸ ਤੋਂ ਬਾਅਦ ਇਹ ਗਾਲਾਂ ਅਤੇ ਬਹਿਸ ਵਿਸਾਈ ਹੱਥੋਂ ਪਾਈ ਤੱਕ ਆ ਗਈ। ਇਸ ਦੌਰਾਨ ਜੋ ਜਿਸ ਦੇ ਹੱਥ ਵਿੱਚ ਆਇਆ, ਉਸ ਨੇ ਦੂਜੇ ਆਗੂ ਦੇ ਉਹੀ ਦੇ ਮਾਰਿਆ। ਕਿਸੇ ਦੇ ਹੱਥ 'ਚ ਟੇਬਲ ਆਇਆ, ਕਿਸੇ ਦੇ ਕੁਰਸੀ ਅਤੇ ਕਿਸੇ ਦੇ ਮਾਈਕ। ਪਰ ਭਾਜਪਾ ਆਗੂਆਂ ਨੇ ਨਾ ਅੱਗਾ ਦੇਖਿਆ ਤੇ ਨਾ ਪਿੱਛਾ, ਇੱਕ ਦੂਜੇ ਦੇ ਉੱਤੇ ਹਮਲਾ ਕਰਨ ਦੀ ਕੋਈ ਵੀ ਕਸਰ ਨਾ ਛੱਡੀ। ਦਰਅਸਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਭਾਜਪਾ ਦੀ ਬੂਥ ਲੈਵਲ ਦੀ ਮੀਟਿੰਗ ਵਿੱਚ, ਜੋ ਕਿ ਲੁਧਿਆਣਾ ਦੇ ਪਾਇਲ ਹਲਕਾ ਵਿੱਚ ਹੋ ਰਹੀ ਸੀ। ਇਸ ਦੌਰਾਨ ਭਾਜਪਾ ਆਗੂਆਂ ਦਾ ਆਪਸੀ ਵਿਵਾਦ ਖੁੱਲ੍ਹ ਕੇ ਸਾਹਮਣੇ ਆਇਆ, ਜਿਸ ਤੋਂ ਬਾਅਦ ਭਾਜਪਾ ਆਗੂਆਂ ਵਿਚਾਲੇ ਜੰਮ ਕੇ ਬਹਿਸ ਵਿਸਾਈ ਹੋਈ। ਪਰ ਇਹ ਬਹਿਸ ਕਦੋਂ ਹੱਥੋਂ ਪਾਈ ਤੱਕ ਪਹੁੰਚ ਗਈ, ਕਿਸੇ ਨੂੰ ਵੀ ਕੁਝ ਸਮਝ ਨਾ ਲੱਗਿਆ। ਭਾਜਪਾ ਆਗੂਆਂ ਨੇ ਇੱਕ ਦੂਜੇ ਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਫਿਰ ਇਹ ਸਿਲਸਿਲਾ ਟੇਬਲ, ਕੁਰਸੀਆਂ ਅਤੇ ਮਾਈਕਾਂ ਤੱਕ ਆ ਪਹੁੰਚਿਆ। ਇੱਕ ਦੂਜੇ ਦੇ ਜੋ ਹੱਥ 'ਚ ਆਇਆ, ਉਹੀ ਭਾਜਪਾ ਆਗੂਆਂ ਨੇ ਮਾਰਨ 'ਚ ਕੋਈ ਵੀ ਕਸਰ ਨਾ ਛੱਡੀ।
ਅਸੀਂ ਬੋਲ ਨਹੀਂ ਸਕਦੇ। ਮੈਂ ਬੋਲੂਗਾ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ? ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲੈ, ਤੈਨੂੰ ਵਾਰ-ਵਾਰ ਕਹੀ ਨਾ, ਅੰਕਲ ਅੰਕਲ ਕਰੀ ਨਾ। ਤੂੰ ਕਹਿੰਦਾ ਤੈਨੂੰ ਅੰਕਲ ਅੰਕਲ ਕਰੀ ਜਾਂਦੇ ਅਸੀਂ।
ਸਾਨੂੰ ਟਾਈਮ ਕਿਉਂ ਨਹੀਂ ਦਿੱਤਾ?
ਉਹ ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੈਨੂੰ ਸਮਝ ਨਹੀਂ ਲੱਗਦੀ। ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੂੰ ਸਮਝਦਾ ਹੀ ਨਹੀਂ। ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੂੰ ਸਿਆਣਾ ਹੋ ਜਾ।
ਉਧਰ ਇਸ ਦੌਰਾਨ ਪੁਲਿਸ ਇੱਕ ਭਾਜਪਾ ਆਗੂ ਨੂੰ ਲਿਜਾਂਦੀ ਵੀ ਨਜ਼ਰ ਆਈ। ਹਾਲਾਂਕਿ ਪੁਲਿਸ ਨੇ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਉਹਨਾਂ ਵੱਲੋਂ ਭਾਜਪਾ ਆਗੂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਜਾਂ ਫਿਰ ਭਾਜਪਾ ਆਗੂ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਲਿਆਂਦਾ ਗਿਆ ਹੈ। ਪਰ ਪੁਲਿਸ ਇੱਕ ਭਾਜਪਾ ਆਗੂ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਲਿਜਾਂਦੀ ਨਜ਼ਰ ਆਈ। ਹਾਲਾਂਕਿ ਪੁਲਿਸ ਨੇ ਕਿਹਾ ਹੈ ਕਿ ਇਸ ਮਾਮਲੇ ਵਿੱਚ ਜਿਹੋ ਜਿਹੀ ਵੀ ਕਾਰਵਾਈ ਜ਼ਰੂਰੀ ਹੋਵੇਗੀ, ਉਹ ਕੀਤੀ ਜਾਵੇਗੀ।
ਡੀਐਸਪੀ ਸਾਹਿਬ, ਅੱਜ ਭਾਜਪਾ ਦੀ ਇੱਕ ਮੀਟਿੰਗ ਸੀ ਤਾਂ ਉਹਦੇ ਵਿੱਚ ਕੁਝ ਤਲਖੀ ਹੋਈ, ਮਾਮਲਾ ਹੱਥੋਂ ਪਾਈ ਤੱਕ ਪਹੁੰਚਿਆ ਸੀ, ਕੀ ਪੂਰਾ ਮਾਮਲਾ ਸੀ?
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰਸ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ the will ਸੀ ਕਿਸ ਚੀਜ਼ ਦੀ ਲੋੜ ਹੋਵੇ ਜੀ।
ਤਾਂ ਦੱਸ ਦਈਏ ਕਿ ਭਾਜਪਾ ਆਗੂਆਂ ਵਿਚਾਲੇ ਖੜਕੀ ਏ। ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਭਾਜਪਾ ਆਗੂ ਹੱਥੋਂ ਪਾਈ ਅਤੇ ਗਾਲਮ ਗਾਲੀ ਹੁੰਦੇ ਨਜ਼ਰ ਆਏ ਨੇ। ਇਹ ਤਸਵੀਰਾਂ ਲੁਧਿਆਣਾ ਦੇ ਹਲਕਾ ਪਾਇਲ ਦੀਆਂ ਨੇ, ਜਿੱਥੇ ਕਿ ਭਾਜਪਾ ਆਗੂਆਂ ਨੇ ਇੱਕ ਦੂਜੇ ਤੇ ਜੰਮ ਕੇ ਭੜਾਸ ਕੱਢੀ। ਪਹਿਲਾਂ ਭਾਜਪਾ ਆਗੂਆਂ ਵਿਚਾਲੇ ਬਹਿਸ ਹੋਈ, ਫਿਰ ਗਾਲਾਂ ਅਤੇ ਫਿਰ ਇੱਕ ਦੂਜੇ ਤੇ ਟੇਬਲ ਕੁਰਸੀਆਂ ਨਾਲ ਹਮਲੇ ਕੀਤੇ ਗਏ। ਫਿਲਹਾਲ ਇਹ ਸਭ ਕੁਝ ਦੇਖ ਕੇ ਲੱਗਦਾ ਹੈ ਕਿ ਭਾਜਪਾ ਵਿੱਚ ਕੁਝ ਵੀ ਠੀਕ ਠਾਕ ਨਹੀਂ ਹੈ। ਹਾਲਾਂਕਿ ਭਾਜਪਾ ਪੰਜਾਬ ਵਿੱਚ ਸਾਰੀਆਂ 13 ਲੋਕ ਸਭਾ ਸੀਟਾਂ ਜਿੱਤਣ ਦਾ ਦਾਅਵਾ ਕਰਦੀ ਹੈ, ਪਰ ਦੂਜੇ ਪਾਸੇ ਇਹ ਤਸਵੀਰਾਂ ਕੁਝ ਹੋਰ ਹੀ ਸਥਿਤੀ ਬਿਆਨ ਕਰ ਰਹੀਆਂ ਨੇ। ਹਾਲੇ ਲੋਕ ਸਭਾ ਚੋਣਾਂ ਦੂਰ ਨੇ, ਅਜਿਹੇ ਵਿੱਚ ਭਾਜਪਾ ਦਾ ਆਉਂਦੇ ਦਿਨਾਂ ਵਿੱਚ ਕਿਹੋ ਜਿਹਾ ਵਤੀਰਾ ਰਹੇਗਾ ਅਤੇ ਆਗੂ ਕਿਹੋ ਜਿਹਾ ਇੱਕ ਦੂਜੇ ਨਾਲ ਸਲੂਕ ਕਰਨਗੇ, ਇਹਨਾਂ ਤਸਵੀਰਾਂ ਨੇ ਇਹ ਸੋਚਣ ਤੇ ਵੀ ਮਜਬੂਰ ਕਰ ਦਿੱਤਾ ਹੈ। Bureau report, Central Punjab TV.